ਲਾਹੌਰ 'ਚ ਵੀ ਆਬਾਦ ਨੇ ਤੇ ਅੰਮ੍ਰਿਤਸਰ 'ਚ ਵੀ। ਦਰਿਆਏ ਸਤਲੁਜ ਦੇ ਦੋਵੇਂ ਪਾਸੇ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਲਹਿੰਦੇ ਪੰਜਾਬ ਦੇ ਸਿਆਲਕੋਟ ਤੇ ਗੁਜਰਾਂਵਾਲਾ 'ਚ ਵੀ। ਦੇਸ਼ ਭਗਤ ਵੀ ਹੋਏ ਨੇ ਤੇ ਗੁਰੂ ਜੀ ਦੇ ਹਮਸਫਰ ਵੀ। ਸਿੱਧੂ ਬਰਾੜਾ ਮਗਰੋਂ ਦੂਜਾ ਵੱਡਾ ਗੋਤ ਹੈ। ਸਿੱਖ ਵੀ ਨੇ ਤੇ ਮੁਸਲਿਮ ਵੀ। ਹਿੰਦੂਆਂ ਦੀ ਵੀ ਇਹੀ ਗੋਤ ਹੈ। ਇਹ ਗੋਤ ਹੈ ਸੰਧੂ। ਆਗਾਜ਼ ਸੂਰਜਵੰਸ਼ੀ ਰਾਜਪੂਤ, ਉਹਨਾਂ ਦੀ ਰਘੁਵੰਸ਼ੀ ਕੁਲ, ਉਹਨਾਂ ਨਾਲ ਸੰਬੰਧ ਰੱਖਦੇ ਨੇ, ਪਰ ਕਲਮਕਾਰਾਂ ਦੀ ਰਾਏ ਵੱਖੋ ਵੱਖਰੀ। ਸਰ ਲੈਪਨ ਗਰੀਫਨ ਦੀ ਰਾਏ, ਸੰਧੂ ਉੱਤਰ ਪ੍ਰਦੇਸ਼ ਰਾਜਪੂਤਾਨੇ 'ਚ ਪੰਜਾਬ ਆਏ ਸਨ। ਪੁਰਾਣੇ ਵਕਤ ਜਦੋਂ ਕਾਲ ਪੈਂਦਾ ਸੀ ਤਾਂ ਕੀ ਹੁੰਦਾ ਸੀ ਕਿ ਜੱਟ ਲੋਕ ਪਸ਼ੂ ਪਾਲਕ, ਹਰਾ ਚਾਰਾ ਚਾਹੀਦਾ ਸੀ ਉਹਨਾਂ ਨੂੰ, ਤੁਰ ਪੈਂਦੇ ਨਵੀਂ ਜਗ੍ਹਾ ਵੱਲ। ਚਲੋ ਮਹਾਭਾਰਤ ਦੇ ਵਕਤ ਦੀ ਗੱਲ ਕਰਦੇ ਹਾਂ, ਉਧਰ ਮੁੜਦੇ ਹਾਂ। ਸਿੰਧ ਚ ਰਾਜ ਜੈਦਰਥ ਸੰਧੂ ਦਾ। ਦੁਰਯੋਧਨ ਨੇ ਆਪਣੀ ਭੈਣ ਦੁਸ਼ਾਲਾ, ਉਹਦਾ ਵਿਆਹ ਕੀਤਾ ਜੈਦਰਥ ਦੇ ਨਾਲ। ਮਹਾਭਾਰਤ ਦੀ ਲੜਾਈ 'ਚ ਹਿੱਸਾ ਲਿਆ ਸੀ ਸੰਧੂਆਂ ਨੇ। ਹਿਸਟੋਰੀਅਨ ਕੇ ਸੀ ਯਾਦਵ, ਉਹਨਾਂ ਦੀ ਰਾਏ, ਬਹੁਤੀਆਂ ਜੱਟ ਜਾਤੀਆਂ ਗਿਆਰ੍ਹਵੀਂ ਸਦੀ 'ਚ ਪੰਜਾਬ ਆਈਆਂ ਮਹਿਮੂਦ ਗਜ਼ਨਵੀ ਦੇ ਵਕਤ। ਐਚ ਏ ਰੋਜ਼ ਕਿਤਾਬ ਲਿਖੀ, ਉਹਨਾਂ ਸੰਧੂਆਂ ਦੀਆਂ ਚੁਰਾਸੀ ਛੋਟੀਆਂ ਮੂਈਆਂ ਲਿਖੀਆਂ ਨੇ। ਹੁਣ ਸਿਆਲਕੋਟ ਗਜਟ ਅਠਾਰਾਂ ਸੌ ਤਿਰਾਸੀ ਚੁਰਾਸੀ ਦਾ, ਉਹਦੇ 'ਚ ਦਰਜ ਹੈ ਸਿਰਫ ਪੰਜ ਪੰਜ ਮੂਈਆਂ। ਉੱਥੇ ਸਮਾਧ ਹੈ ਬੰਸ਼ ਦੇ ਵਡੇਰੇ ਜ਼ਿਲ੍ਹਾ ਕਰਨਾਲ ਦੇ, ਉਹ ਸਨ ਸੰਧੂ ਬਾਬਾ। ਸ਼ਾਹੀ ਖਾਨਦਾਨਾਂ ਦੀ ਫਹਿਰਿਸਤ ਹੈ ਕਬੀ ਚੰਦ ਦੀ, ਉਸ 'ਚ ਦਰਜ ਹੈ ਉੱਨੀਵੇਂ ਨੰਬਰ ਤੇ। ਮਿਸਲਾਂ 'ਚ ਵੀ ਚੰਗਾ ਨਾਮ ਨਾ ਰਿਹਾ। ਉਸੇ ਜ਼ਮਾਨੇ 'ਚ ਇਹ ਮਾਝੇ ਤੋਂ ਮਾਲਵੇ, ਬਾਂਗਰ, ਮੈਨ ਦੁਆਬ ਬੜੀਆਂ ਸਰਦਾਰੀਆਂ ਕੀਤੀਆਂ ਇਹਨਾਂ ਨੇ। ਮਸ਼ਹੂਰ ਘਰਾਣੇ ਅੱਜ ਵੀ ਕਾਇਮ ਨੇ ਤੇ ਖੁਸ਼ਹਾਲ ਪਿੰਡ ਵੀ।
ਹੋਰ ਝਾਤ ਮਾਰਦੇ ਹਾਂ। ਪਾਣਨੀ ਮੁਤਾਬਿਕ ਸੰਧੂਆਂ ਦਾ ਸਿੰਧ ਤੇ ਜੇਲਮ 'ਚ ਇੱਕ ਜਨਪਦ ਸੀਗਾ ਸੱਤ ਸੌ ਉਨਤਾਲੀ 'ਚ। ਇਹਨਾਂ ਦੇ ਰਾਜੇ ਪੁੰਨਦੇਵ, ਅਰਬਾਂ ਨੂੰ ਹਰਾਇਆ ਸੀਗਾ ਉਹਨਾਂ। ਕਈ ਲੜਾਈਆਂ ਹੋਈਆਂ ਨੇ ਅਰਬਾਂ ਦੇ ਨਾਲ। ਆਖਿਰ ਇਹਨਾਂ ਨੂੰ ਛੱਡਣਾ ਪਿਆ ਸਿੰਧ ਦਾ ਇਲਾਕਾ। ਉੱਥੋਂ ਪੰਜਾਬ ਆ ਗਈ। ਸਿੰਧ ਤੋਂ ਆਏ ਤੇ ਕਬੀਲੇ ਨੂੰ ਕਿਹਾ ਜਾਣ ਲੱਗਿਆ ਸਿੰਧੂ। ਤੇਜ਼ ਵੀ ਨੇ ਤੇ ਤਕੜੇ ਵੀ। ਜਦੋਂ ਸਿੱਖ ਰਾਜ ਸੀਗਾ, ਉਦੋਂ ਬਹੁਤ ਵੱਧ ਗਈ ਸੀ ਰਾਜਸੀ ਅਹਿਮੀਅਤ ਇਹਨਾਂ ਦੀ, ਸਮਾਜਿਕ ਦਰਜਾ ਵੀ ਉੱਚਾ। ਆਖਦੇ ਤਾਂ ਇਹ ਵੀ ਨੇ ਕਿ ਇਹਨਾਂ ਦੇ ਵਡੇਰੇ ਪਹਿਲਾਂ ਮਹਿਮੂਦ ਗਜ਼ਨਵੀ ਦੇ ਨਾਲ ਅਫਗਾਨਿਸਤਾਨ ਚਲੇ ਗਏ ਸੀਗੇ ਗਜ਼ਨੀ 'ਚ। ਫਿਰ ਤੇਰ੍ਹਵੀਂ ਸਦੀ 'ਚ ਫਿਰੋਜ਼ ਸ਼ਾਹ ਦਾ ਜ਼ਮਾਨਾ ਆਇਆ ਤਾਂ ਇਹ ਇੱਧਰ ਆ ਗਏ ਪੰਜਾਬ 'ਚ। ਜਿਵੇਂ ਲੈਪਨ ਗ੍ਰਿਫਨ ਦੀ ਲੇਖਣੀ ਹੈ ਕਿ ਇਹ ਕਬੀਲਾ ਉੱਤਰ ਪੱਛਮੀ ਰਾਜਪੂਤਾਨੇ ਵੱਲੋਂ ਇੱਧਰ ਆਇਆ ਸੀਗਾ। ਖੈਰ, ਕੁਝ ਵੀ ਹੋਵੇ, ਰਾਜਸਥਾਨ ਤੇ ਪੰਜਾਬ ਦੇ ਨਾਲ ਇਹਨਾਂ ਦਾ ਪੁਰਾਣਾ ਰਿਸ਼ਤਾ ਹੈ। ਹੁਣ ਮਹਾਤਮਾ ਬੁੱਧ ਦੇ ਵਕਤ ਮੁਸਲਮਾਨ ਤੇ ਸਿੱਖ ਸਿਧਾਂਤਾਂ ਤੋਂ ਪ੍ਰਭਾਵਿਤ ਹੋਈ ਸਿੰਧ ਦੇ ਸੰਧੂ ਜੱਟ ਬੋਧੀ ਬਣ ਗਏ। ਮੁਸਲਮਾਨਾਂ ਦੇ ਹਮਲੇ ਹੋਏ ਤੇ ਬੁੱਧ ਧਰਮ ਨੂੰ ਅਲਵਿਦਾ ਕਹਿਤਾ ਤੇ ਬਣ ਗਏ ਮੁਸਲਿਮ, ਸਿੱਖ ਤੇ ਹਿੰਦੂ। ਚਲੋ ਫਿਰੋਜ਼ਪੁਰ ਗਜ਼ਟੀਅਰ ਵੱਲ ਝਾਤ ਮਾਰਦੇ ਹਾਂ। ਸੰਧੂ ਮਾਝੇ ਤੋਂ ਆਏ ਸੀਗੇ ਮੋਗੇ ਵੱਲ ਆਹਲੂਵਾਲੀਆ ਸਰਦਾਰਾਂ ਦੇ। ਮੁਗਲ ਰਾਜ ਜਦੋਂ ਡਿੱਗਿਆ ਤਾਂ ਜੀਰਾ ਦੀ ਬੇਟ 'ਚ ਗਿੱਲਾਂ ਨੇ ਜ਼ੋਰ ਦਿੱਤਾ ਤੇ ਸੰਧੂ ਇਸ ਇਲਾਕੇ ਦੇ ਵਿੱਚ ਆਬਾਦ ਹੋ ਗਏ। ਗੱਲ ਜ਼ਿਲ੍ਹਾ ਫਿਰੋਜ਼ਪੁਰ ਦੀ ਹੈ ਤਾਂ ਅਕਬਰ ਦੇ ਵਕਤ ਵੱਲ ਮੁੜਦੇ ਹਾਂ। ਸਿੰਧੂ ਵੰਸ਼ੀ ਜਾਟ ਚੰਗਾ ਲਾਹੌਰ ਤੋਂ ਪੰਦਰਾਂ ਮੀਲ ਦੀ ਵਿੱਥ ਪਿੰਡ ਆਬਾਦ ਕੀਤਾ ਸੀ, ਪਿੰਡ ਪਧਾਨ। ਹੁਣ ਗੱਲ ਅਕਬਰ ਦੀ ਹੈ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਦੌਲਾ ਕਾਂਗੜਾ, ਉੱਥੇ ਰਹਿੰਦਾ ਸੀਗਾ ਚੌਧਰੀ ਮੀਰ ਮੱਤਾ, ਉਹਦੀ ਧੀ ਧਰਮ ਕੌਰ। ਕੀ ਹੋਇਆ ਕਿ ਸਮਰਾਟ ਅਕਬਰ ਜਦੋਂ ਮੀਰ ਮੱਤਾ ਦੇ ਪਿੰਡ ਕੋਲੋਂ ਲੰਘ ਰਿਹਾ ਸੀ ਤਾਂ ਧਰਮ ਕੌਰ ਦੇ ਸਿਰ ਤੇ ਪਾਣੀ ਦਾ ਘੜਾ। ਧਰਮ ਕੌਰ ਕੋਲ ਵੱਛਾ ਸੀ ਤੇ ਨਾਂ ਸੀ ਉਹਦਾ ਸ਼ਕਤੀਮਾਨ। ਭੱਜਿਆ ਉਹ। ਧਰਮ ਕੌਰ ਨੇ ਦੇਖਿਆ ਤਾਂ ਜਿਹੜੇ ਵੱਛੇ ਦਾ ਰੱਸਾ ਸੀ ਉਹਦੇ ਤੇ ਪੈਰ ਰੱਖਤਾ, ਰੋਕਤਾ ਉਦੋਂ ਤੱਕ ਜਦੋਂ ਤੱਕ ਮੀਰ ਮੱਤਾ ਨਾ ਆ ਗਿਆ। ਉਦੋਂ ਅਕਬਰ ਨੇ ਉਸ ਨਾਲ ਵਿਆਹ ਦਾ ਕਹਿਤਾ। ਮੀਰ ਮੱਤਾ ਨੇ ਜੱਟ ਬਰਾਦਰੀ ਤੋਂ ਸਲਾਹ ਲੈਣ ਦਾ ਵਕਤ ਮੰਗਿਆ।
ਸਰਲੀ ਪੈਨ ਉਹਨਾਂ ਲਿਖਿਆ ਕਿ ਪੈਂਤੀ ਜੱਟ ਵੰਸ਼ਾਂ ਦੀ ਪੰਚਾਇਤ ਹੋਈ, ਫੈਸਲਾ ਹੋਇਆ ਅਕਬਰ ਬਾਦਸ਼ਾਹ ਨੂੰ ਲੜਕੀ ਨਹੀਂ ਦੇਣਗੇ। ਚੌਧਰੀ ਚੰਗਾ ਤੇ ਮੀਰ ਮੱਤਾ ਪੁੱਜ ਗਏ ਅਕਬਰ ਦੇ ਦਰਬਾਰ, ਫੈਸਲਾ ਸੁਣਾਇਆ। ਬਹਾਦਰੀ ਤੋਂ ਬੜਾ ਖੁਸ਼ ਹੋਇਆ ਅਕਬਰ, ਚੰਗਾ ਜੱਟ ਨੂੰ ਖਿਤਾਬ ਦਿੱਤਾ ਚੌਧਰੀ ਦਾ। ਪਰ ਚੌਧਰੀ ਚੰਗਾ ਦੇ ਪੋਤਰੇ ਤੋਂ ਬਾਦਸ਼ਾਹ ਜਹਾਂਗੀਰ ਨੇ ਉਹ ਖਿਤਾਬ ਉਹ ਖਿਤਾਬ ਖੋਹ ਲਿਆ। ਬਾਬਾ ਜੋਗੀ ਪੀਰ, ਬਾਬਾ ਕਾਲਾ ਮਹਿਰ। ਪੁਰਾਣੀ ਤਵਾਰੀਖ ਬਾਬਾ ਕਾਲਾ ਮਹਿਰ ਜੀ ਸੰਧੂ। ਪੈਦਾਇਸ਼ ਕਈ ਸੌ ਸਾਲ ਪਹਿਲਾਂ ਮਾਝੇ ਦੇ ਇੱਕ ਪਿੰਡ ਮੁਰਾਨਾ 'ਚ ਬੋਗਾ ਦੇ ਘਰ। ਪਰ ਮਿਹਰ ਕਿਵੇਂ? ਕਾਲਾ ਤਾਂ ਉਹਦਾ ਬਚਪਨ ਦਾ ਨਾਂ ਸੀਗਾ। ਉਹਦੇ ਵੱਲ ਝਾਤ ਮਾਰਦੇ ਆ, ਮੱਝਾਂ ਗਾਈਆਂ ਵੱਡਾ ਵੱਗ ਸੀਗਾ ਉਹਨਾਂ ਦੇ ਕੋਲ ਤੇ ਦੁੱਧ ਦੇ ਲੰਗਰ ਸਾਰਾ ਦਿਨ ਚੱਲਦੇ। ਖਿਤਾਬ ਮਿਲਿਆ ਸੀ ਉਹਨਾਂ ਨੂੰ ਰਾਜ ਦਰਬਾਰ ਦੇ ਵੱਲੋਂ, ਮਿਹਰ ਦਾ ਖਿਤਾਬ। ਖਿਤਾਬ ਤੋਂ ਬਾਅਦ ਨਾਂ ਪੈ ਗਿਆ ਬਾਬਾ ਕਾਲਾ ਮਹਿਰ। ਪਰ ਸੰਧੂ ਕਿਵੇਂ? ਉਹ ਤਾਂ ਬਾਬਾ ਜੀ ਦੇ ਬੂਰੇ ਰੰਗ ਦੀ ਝੋਟੀ ਨਾ ਕਦੇ ਨਵੇਂ ਦੁੱਧ ਹੋਈ, ਨਾ ਕਦੇ ਬੱਚਾ ਦਿੱਤਾ, ਪਰ ਹਮੇਸ਼ਾ ਸੱਜਰ ਰਹਿੰਦੀ। ਸੇਵਾ ਕੀਤੀ ਤਾਂ ਬਾਬਾ ਗੋਰਖਨਾਥ ਜੀ ਨੇ ਵਰ ਦਿੱਤਾ, ਕਾਲਾ ਮਹਿਰ ਭਗਤ ਤੇ ਸੂਰਮਾ ਏ, ਦੁੱਧ ਵਾਂਗਰ ਪਾਕ ਸਾਫ਼ ਤੇ ਤਾਕਤਵਰ, ਤੇਰੀ ਔਲਾਦ ਤੇਰੀ ਔਲਾਦ ਅਖਵਾਏਗੀ ਸੰਧੂ। ਖਾਸੀਅਤ ਸੀਗੀ ਨਾ ਉਸ ਜੋਟੀ ਦੀ, ਤਾਈਓ ਤਾਂ ਭੱਟੀ ਆਏ ਸੀਗੇ ਖੋਹਣ ਵਾਸਤੇ ਜੋਟੀ ਨੂੰ। ਬਾਬਾ ਜੀ ਨੂੰ ਮਾਰਨ ਦੀਆਂ ਸਕੀਮਾਂ। ਭੱਟੀਆਂ ਨੇ ਪਹਿਲਾਂ ਤਾਂ ਮਰਾਸੀ ਜੀਵਨ ਸਿੱਧ ਨੂੰ ਲਾਲਚ ਦਿੱਤਾ ਤੇ ਬਾਬਾ ਜੀ ਦੀ ਨਿਤ ਪ੍ਰਤੀ ਦੇ ਬਾਰੇ ਜਾਣਕਾਰੀ ਲਈ। ਆਖਦੇ ਰੱਬ ਦੇ ਰੂਪ ਨੇ। ਨੇੜਲੇ ਪਿੰਡਾਂ 'ਚ ਪੁੱਛਗਿੱਛ ਕੀਤੀ ਪਰ ਪਤਾ ਨਾ ਲੱਗਿਆ। ਸਮਝ ਗਏ ਕਿ ਬਾਬਾ ਜੀ ਤੇ ਸਿੱਧਾ ਹਮਲਾ ਤਾਂ ਕਰ ਨਹੀਂ ਸਕਦੇ, ਸ਼ਕਤੀ ਤੋਂ ਡਰ ਗਏ ਉਹ। ਫਿਰ ਹਰੀਆ ਬ੍ਰਾਹਮਣ ਉਹ ਲਾਲਚ 'ਚ ਆ ਗਿਆ। ਉਹਨਾਂ ਦੱਸਿਆ ਕਿ ਬਾਬਾ ਜੀ ਦੀਆਂ ਅੱਖਾਂ ਭਾਵੇਂ ਖੁੱਲੀਆਂ ਹੁੰਦੀਆਂ ਨੇ, ਖੁੰਡਾ ਠੋਡੀ ਥੱਲੇ ਹੋਵੇਗਾ। ਕੀ ਹੋਇਆ ਕਿ ਭੱਟੀ ਸਰਦਾਰਾਂ ਨੇ ਬਾਬਾ ਜੀ ਤੇ ਤਲਵਾਰ ਦੇ ਵਾਰ ਕੀਤੇ, ਲੜਾਈ ਚੱਲ ਪਈ। ਬਾਬਾ ਜੀ ਫੱਟੜ, ਫਿਰ ਵੀ ਪਿੱਛਾ।
ਸਿੱਖਾਂ ਵਾਲਾ ਥੀਂ ਮਰਾਨਾ ਤੋਂ ਸੀਤੋ ਗੁਣੋਂ ਤੱਕ ਕਈ ਮਾਰੇ, ਕਈ ਫੱਟੜ। ਮਰਾਸੀ ਸਿੱਧ ਜੀਵਨ ਵੀ ਬਾਬਾ ਜੀ ਦੇ ਨਾਲ ਸ਼ਹੀਦ ਹੋ ਗਿਆ ਤਾਂ ਬਾਬਾ ਜੀ ਨੇ ਵਰ ਦਿੱਤਾ, ਹੁਣ ਮੇਰੀ ਸੰਤਾਨ ਬ੍ਰਾਹਮਣ ਦੀ ਜਗ੍ਹਾ ਮਰਾਸੀ ਦੀ ਔਲਾਦ ਨੂੰ ਦੇਣਗੇ ਚੜਾਵਾ। ਇੱਕ ਮੁਸਲਮ ਲਲਾਰੀ ਭੱਟੀਆਂ ਦਾ ਮਦਦਗਾਰ। ਵਰ ਵਰ ਸੀ ਲਲਾਰੀ ਦਾ ਨੀਲ ਨਾ ਵਰਤੋ। ਤਾਈਓ ਤਾਂ ਮੇਲਾ ਭਰਦਾ ਹੈ ਬਾਬਾ ਕਾਲਾ ਮਿਹਰ ਜੀ ਦਾ। ਪੁਰਾਣਾ ਵਕਤ ਜਦੋਂ ਸਾਹਨੇਵਾਲ ਆਬਾਦ ਕੀਤਾ ਸੰਧੂਆਂ ਨੇ, ਉੱਥੇ ਥਾਂ ਬਣਾਈ ਬਾਬਾ ਕਾਲਾ ਮਿਹਰ ਦੀ। ਹੋਰ ਥਾਈਂ ਪਾਕਿਸਤਾਨ ਦੇ ਬਡਾਨਾ ਪਿੰਡ, ਇੱਧਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਜੋਗ ਸਰਕਾਰੀ, ਸੰਗਰੂਰ ਦਾ ਪਿੰਡ ਪੰਜ ਗਰਾਈਆਂ ਤੇ ਵਦਰਾਵਾਂ, ਪਟਿਆਲੇ ਦੇ ਪਿੰਡ ਬ੍ਰਹਮਪੁਰਾ ਤੇ ਮਲੇਰਕੋਟਲਾ ਦੇ ਨੇੜਲੇ ਪਿੰਡ ਕੋਠਾਲਾ। ਸੰਧੂ, ਸਿੰਧੂ ਤੇ ਸਿੰਧੜ ਇੱਕ ਹੀ ਗੋਤ ਹੈ, ਪਰ ਦੂਰ ਦਰਾਜ ਦੇ ਇਲਾਕੇ 'ਚ ਜਾ ਕੇ ਫਰਕ ਪੈ ਜਾਂਦਾ ਹੈ। ਕਈ ਥਾਈਂ ਅਜਿਹੀਆਂ ਨੇ ਜਿੱਥੇ ਸੰਧੂਆਂ ਦੇ ਦਾਸਾਂ ਨੇ ਮਾਲਕ ਵਾਲਾ ਗੋਤ ਰੱਖ ਲਿਆ। ਯੂਰਪ 'ਚ ਇਦਾਂ ਹੀ ਹੈ। ਲੁਧਿਆਣੇ ਵੀ ਸੰਧੂਆਂ ਦੇ ਕੁਝ ਪਿੰਡ ਨੇ। ਹੋਰ ਅੱਗੇ ਦੁਆਬੇ ਦੇ ਖੇਤਰ ਜਲੰਧਰ, ਹੁਸ਼ਿਆਰਪੁਰ ਤੱਕ ਚਲੇ ਗਏ। ਪਰ ਜਦੋਂ ਮੁਸਲਿਮ ਹਮਲੇ ਹੋਏ ਤਾਂ ਕੁਝ ਮਝੇਲ ਸੰਧੂ ਬਠਿੰਡਾ, ਮਾਨਸਾ ਇੱਧਰ ਆ ਕੇ ਆਬਾਦ ਹੋ ਗਏ। ਜੇ ਅੱਜ ਦੀ ਝਲਕ ਦੇਖੀਏ ਤਾਂ ਸੰਧੂ ਤਕਰੀਬਨ ਸਾਰੇ ਪੰਜਾਬ 'ਚ ਨੇ। ਸਰਹਾਲੀ ਇਲਾਕਾ ਬਾਈ ਪਿੰਡ ਸੰਧੂਆਂ ਦਾ ਬਾਈਆ ਆਖਦੇ ਨੇ। ਪਿੰਡ ਭਕਨੇ ਇਲਾਕੇ 'ਚ ਸਤਾਰਾਂ ਤੇ ਲਾਹੌਰ 'ਚ ਬਾਰਾਂ। ਲਾਹੌਰੀਏ ਸੰਧੂ ਮਸ਼ਹੂਰ ਨੇ ਅੱਜ ਵੀ। ਰਾਜਾ ਜੰਗ ਤੇ ਜੋਧੂ ਉੱਥੇ ਵੀ ਰਹੇ ਨੇ ਸੰਧੂ। ਹੁਣ ਮਾਲਵਾ ਦਰਿਆਈ ਸਤਲੁਜ ਲਾਗੇ ਫਰੀਦਕੋਟ ਤੋਂ ਮੁਕਤਸਰ ਤੱਕ ਹਿਥਾੜ ਇਲਾਕਾ, ਪਿੰਡ ਸਾਈਆਂ ਵਾਲਾ, ਚੁੱਗੇ ਵਾਲਾ, ਵੀਰੇ ਵਾਲਾ, ਭਾਗ ਸਿੰਘ ਵਾਲਾ, ਮੜ ਸੱਕਾਂ ਵਾਲੀ, ਕਾਨਿਆਂ ਵਾਲੀ, ਖੜੁੰਜ ਤੇ ਕਈ ਹੋਰ ਪਿੰਡ। ਜਿਹੜੇ ਰੁਖਾਲੇ ਦੇ ਸੰਧੂ ਨੇ ਉਹ ਸਰਹਾਲੀ ਤੋਂ ਆਏ ਸੀਗੇ। ਸੰਧੂ ਜਾਟ ਉਹ ਗੱਲ ਹਿਸਾਰ, ਰੋਹਤਕ ਤੇ ਮੇਰਠ 'ਚ ਹਿੰਦੂ ਨੇ ਉਹ। ਫਰੀਦਕੋਟ ਦਾ ਇੱਕ ਪਿੰਡ ਹੈ ਸੰਧਵਾ, ਉਹ ਵੀ ਇਹਨਾਂ ਨੇ ਆਬਾਦ ਕੀਤਾ ਸੀ। ਫਿਰ ਕੀ ਹੋਇਆ ਕਿ ਬਰਾੜ ਆ ਗਏ। ਬਸ ਫਿਰ ਕੀ ਸੀਗਾ, ਸ਼ੁਰੂਆਤ ਹੋ ਗਈ ਲੜਾਈਆਂ ਤੋਂ। ਕਾਰਨ ਉਹੀ ਹੈ ਜ਼ਮੀਨਾਂ ਦਾ, ਤੇ ਸੰਧੂ ਸੰਧੂ ਚੱਲ ਪਏ ਹਠਾੜ ਵੱਲ।
ਕਈ ਥਾਈਂ ਚੀਫ ਵੀ ਰਹੇ ਨੇ ਸੰਧੂ। ਉਹ ਭਾਵੇਂ ਕਰਨਾਲ ਦੇ ਚੀਫ ਲਛਮਣ ਸਿੰਘ ਸ਼ਾਹਜਾਦਪੁਰ ਹੋਣ ਤੇ ਜਾਂ ਫਿਰ ਲਾਹੌਰ ਦੇ ਸਰਦਾਰ ਊਧਮ ਸਿੰਘ, ਅਨੂਪ ਸਿੰਘ ਥੇਪੁਰੀਆ ਹੋਣ, ਮਿੰਟਗੁਮਰੀ ਦੇ ਤੇਜਾ ਸਿੰਘ, ਸਿਆਲਕੋਟ ਦੇ ਸਰਦਾਰ ਸਿਓ ਦਿਓ ਸਿੰਘ ਸੀਰਾਵਾਲੀ। ਦਰਜਨ ਤੋਂ ਜ਼ਿਆਦਾ ਰਹੇ ਨੇ ਵੱਖ-ਵੱਖ ਇਲਾਕਿਆਂ ਦੇ ਚੀਫ। ਵੈਸੇ ਗੱਲ ਕਰੀਏ ਤਾਂ ਰਿਆਸਤਾਂ ਵੀ ਰਹੀਆਂ ਨੇ ਇਹਨਾਂ ਦੀਆਂ। ਇਹਨਾਂ ਦੀ ਰਿਆਸਤ ਰਹੀ ਹੈ ਫਤਿਹਗੜ੍ਹ, ਫੜਵਾਲ, ਠੋਠਰ, ਪਧਾਨਾ, ਚੂਨੀਆਂ, ਪੜਨ, ਕਾਲਿਆਂਵਾਲੀ, ਮੋਕਲ ਵਗੈਰਾ। ਹਿਸਾਰ ਦਾ ਪਿੰਡ ਹੈ ਖਾਂਡਾ ਖੇੜੀ, ਰੋਹਤਕ ਦਾ ਖੇੜੀ ਸਾਧ, ਨਾਨੋਦ, ਕਰਨਾਲ ਦਾ ਖੇੜੀ ਮਾਨ ਸਿੰਘ, ਗਗਸੀਨਾ, ਜੁਲਾਪੁਰ ਵਗੈਰਾ। ਆਬਾਦੀ ਵੀ ਬਹੁਤ। ਸਾਂਝੇ ਪੰਜਾਬ ਦੇ ਵਕਤ ਅਠਾਰਾਂ ਸੌ ਇਕਿਆਸੀ ਸੰਧੂ ਜੱਟ ਇੱਕ ਲੱਖ ਪੈਂਤੀ ਹਜ਼ਾਰ ਸੱਤ ਸੌ ਬੱਤੀ। ਅਗਰ ਹੋਰ ਝਾਤ ਮਾਰੀਏ ਤਾਂ ਸੰਧੂਆਂ ਦੀ ਤਾਰੀਖ ਬਹੁਤ ਲੰਬੀ ਚੌੜੀ ਹੈ, ਫਿਰ ਝਾਤ ਮਾਰਾਂਗੇ ਕਿਸੇ ਵਕਤ। ਹੁਣ ਹੁਣ ਦਿਓ ਇਜਾਜ਼ਤ, ਬਹੁਤ ਸ਼ੁਕਰੀਆ।